ਕਿਹੋ ਜਿਹਾ ਜੀ, ਹਾਂਜੀ, ਕਿਹੋ ਜਿਹਾ, ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ, ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ, ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਛੋਟੇ ਛੋਟੇ ਕੱਪੜੇ ਬਈ ਪਾਉਣ ਬੀਬੀਆਂ, ਪਤਾ ਨਹੀਂ ਕਿਉਂ ਅੰਗ ਵਿਖਾਉਣ ਬੀਬੀਆਂ। ਛੋਟੇ ਛੋਟੇ ਕੱਪੜੇ ਬਈ ਪਾਉਣ ਬੀਬੀਆਂ, ਪਤਾ ਨਹੀਂ ਕਿਉਂ ਅੰਗ ਵਿਖਾਉਣ ਬੀਬੀਆਂ। ਰੱਬ ਹੀ ਜਾਣੇ ਬਈ, ਰੱਬ ਹੀ ਜਾਣੇ, ਰੱਬ ਹੀ ਜਾਣੇ ਕੌਣ ਕੁਰਾਹੇ ਪਾ ਗਿਆ, ਰੱਬ ਹੀ ਜਾਣੇ ਕੌਣ ਕੁਰਾਹੇ ਪਾ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਚਿੱਟਾ ਪੀ ਪੀ ਨਿੱਤ ਹੀ ਮਰਨ ਗੱਭਰੂ, ਕੁਲਾਂ ਆਪਣੀਆਂ ਖਤਮ ਕਰਨ ਗੱਭਰੂ। ਓ ਚਿੱਟਾ ਪੀ ਪੀ ਨਿੱਤ ਹੀ ਮਰਨ ਗੱਭਰੂ, ਕੁਲਾਂ ਆਪਣੀਆਂ ਖਤਮ ਕਰਨ ਗੱਭਰੂ। ਮਾਪਿਆਂ ਦੀ, ਹਾਂਜੀ ਮਾਪਿਆਂ ਦੀ, ਮਾਪਿਆਂ ਦੀ ਜ਼ਿੰਦਗੀ 'ਚ ਨ੍ਹੇਰ ਛਾ ਗਿਆ, ਮਾਪਿਆਂ ਦੀ ਜ਼ਿੰਦਗੀ 'ਚ ਨ੍ਹੇਰ ਛਾ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਓ ਪਹਿਲਾਂ ਜਿਹੇ ਰਹੇ ਨਾ ਵਿਆਹ ਸ਼ਾਦੀਆਂ, ਪੈਲਸ ਲੈ ਕੇ ਆ ਗਏ ਨੇ ਬਰਬਾਦੀਆਂ। ਓ ਪਹਿਲਾਂ ਜਿਹੇ ਰਹੇ ਨਾ ਵਿਆਹ ਤੇ ਸ਼ਾਦੀਆਂ, ਪੈਲਸ ਲੈ ਕੇ ਆ ਗਏ ਨੇ ਬਰਬਾਦੀਆਂ। ਬਾਬਾ ਆਰਕੈਸਟਾ ਨਾਲ ਫੇਰਾ ਪਾ ਗਿਆ, ਬਾਬਾ ਆਰਕੈਸਟਾ ਨਾਲ ਫੇਰਾ ਪਾ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ, ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ।
ਕਦੇ ਹੁੰਦਾ ਸੀ ਰੰਗਲਾ ਪੰਜਾਬ ਮਿੱਤਰੋ, ਹੁੰਦਾ ਅਣਖੀ ਸੀ ਬੇਹਿਸਾਬ ਮਿੱਤਰੋ। ਕਦੇ ਹੁੰਦਾ ਸੀ ਇਹ ਰੰਗਲਾ ਪੰਜਾਬ ਮਿੱਤਰੋ, ਹੁੰਦਾ ਅਣਖੀ ਸੀ ਇਹ ਬੜਾ ਹਿਸਾਬ ਮਿੱਤਰੋ। ਅਟਵਾਲ ਪਤਾ ਨਹੀਂ ਕੌਣ ਨਜ਼ਰ ਲਾ ਗਿਆ, ਅਟਵਾਲ ਪਤਾ ਨਹੀਂ ਕੌਣ ਨਜ਼ਰ ਲਾ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਕਿਹੋ ਜਿਹਾ, ਹਾਂਜੀ ਕਿਹੋ ਜਿਹਾ, ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ, ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ। ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ, ਲੋਕਾਂ ਦੀ ਸ਼ਰਮ ਤੇ ਹਯਾ ਨੂੰ ਖਾ ਗਿਆ। ਕਿਹੋ ਜਿਹਾ ਚੰਦਰਾ ਜ਼ਮਾਨਾ ਆ ਗਿਆ।